ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ। ਅੱਜ ਇਸ ਵੇਲੇ ਅਸੀਂ ਅ, ਮੱਲਾਂ ਵਾਲਾ ਬਸਤੀ ਸੁਨਮਾ ਚੌਂਕ ਦੇ ਵਿੱਚ, ਜੋ ਮਖੂ ਤੋਂ ਮੱਲਾਂ ਵਾਲਾ ਰੋਡ ਆ, ਇੱਥੇ ਅਸੀਂ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਵਾ। ਇਹਦਾ ਕਾਰਨ ਇਹ ਆ ਕਿ ਪਰਸੋਂ ਤੋਂ ਜੋ ਕਿ ਮਜੀਠਾ ਰੈਲੀ ਦੇ ਵਿੱਚ ਸ਼ਾਂਤਮਈ ਤਰੀਕੇ ਨਾਲ ਕਿਸਾਨਾਂ ਨੇ ਸਵਾਲ ਕਰਨ ਜਾਣਾ ਸੀ, ਪਰਸੋਂ ਤੋਂ ਭਗਵੰਤ ਮਾਨ ਸਰਕਾਰ ਨੇ ਜਿਹੜੀ ਕਿਸਾਨ ਆਗੂਆਂ ਦੀ ਫੜੋ ਫੜਾਈ ਦਾ ਦੌਰ ਸ਼ੁਰੂ ਕੀਤਾ ਸੀ, ਉਹਦੇ ਬਾਵਜੂਦ ਵੀ ਉੱਥੇ ਸਵਾਲ ਕਰਨ ਮਜੀਠਾ ਚੌਂਕ ਤੱਕ ਗਏ ਆ ਅ, ਸਾਡੇ ਕਿਸਾਨ ਆਗੂ ਇਹਨਾਂ ਦੀਆਂ ਰੋਕਾਂ ਤੋੜ ਕੇ। ਤੇ ਜਦੋਂ ਸ਼ਾਮ ਤੱਕ ਗੱਲ ਕਿਸੇ ਨਹੀਂ ਸਿਰੇ ਚੜੀ ਤੇ ਸ਼ਾਮ ਨੂੰ ਜਿਹੜੀ ਆਗੂਆਂ ਦੀ ਰਿਹਾਈ ਦੀ ਕਮਿਟਮੈਂਟ ਅੰਮ੍ਰਿਤਸਰ ਦੇ ਐਸਐਸਪੀ ਵੱਲੋਂ ਕੀਤੀ ਗਈ, ਤੇ ਜਿਹਦੇ ਬਿਹਾਫ ਦੇ ਉੱਤੇ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਦੋਂ ਆਗੂਆਂ ਦੀ ਰਿਹਾਈ ਨਹੀਂ ਸੀ ਕੀਤੀ ਜਾ ਰਹੀ ਤੇ ਜਥੇਬੰਦੀ ਨੇ ਪੂਰੇ ਪੰਜਾਬ ਦੇ ਵਿੱਚ ਰੋਡ ਰੋਕਣ ਦਾ ਸੱਦਾ ਦਿੱਤਾ ਸੀ, ਜਿਹਦੇ ਤਹਿਤ ਪੂਰੇ ਪੰਜਾਬ 'ਚ ਰੋਡ ਜਿੱਥੇ ਰੋਕੇ ਗਏ ਸੀ, ਉੱਥੇ ਹੀ ਸੰਗਰੂਰ ਦੇ ਵਿੱਚ ਲੌਂਗੋਵਾਲ ਵਿਖੇ ਬੀਕੇਯੂ ਏਕਤਾ ਆਜ਼ਾਦ ਦੇ ਜਿਹੜੇ ਆਗੂ ਸਾਹਿਬਾਨ ਜਸਵਿੰਦਰ ਸਿੰਘ ਲੌਂਗੋਵਾਲ ਤੇ ਉਹਨਾਂ ਦੇ ਸਾਥੀ ਜਿਹੜੇ ਉੱਥੇ ਪ੍ਰੋਟੈਸਟ ਕਰ ਰਹੇ ਸੀ, ਜਦੋਂ ਐਲਾਨ ਆ ਗਿਆ ਕਿ ਸਮਝੌਤਾ ਹੋ ਗਿਆ, ਆਗੂ ਰਿਹਾ ਕਰ ਦਿੱਤੇ ਜਾਣਗੇ, ਉਹਨਾਂ ਨੂੰ ਅਮਨ ਅਰੋੜਾ ਨੇ ਉੱਥੇ ਪੁਲਿਸ ਪ੍ਰਸ਼ਾਸਨ ਤੋਂ ਤਸ਼ੱਦਦ ਕਰਾਇਆ, ਲਾਠੀਚਾਰਜ ਕਰਾਈ। ਆਮ ਆਦਮੀ ਪਾਰਟੀ ਦਾ ਜੋ ਪ੍ਰਧਾਨ ਆ ਤੇ ਉਹਦੇ ਕਹਿਣ ਦੇ ਉੱਤੇ ਉੱਥੇ ਜਿਹੜਾ ਉਹਨਾਂ ਨੂੰ ਡਿਟੇਨ ਕੀਤਾ ਗਿਆ ਵਾ ਤੇ ਥਾਣਿਆਂ 'ਚ ਬੰਦ ਕੀਤਾ ਗਿਆ। ਉਹਦੇ ਵਿਰੋਧ ਦੇ ਵਿੱਚ ਅੱਜ ਜਥੇਬੰਦੀ ਨੇ ਐਲਾਨ ਕੀਤਾ ਪੂਰੇ ਪੰਜਾਬ ਦੇ ਵਿੱਚ ਜ਼ੋਨ ਪੱਧਰੀ ਪੁਤਲੇ ਫੂਕੇ ਜਾਣ, ਜਿਸ ਦੇ ਤਹਿਤ ਜਿੱਥੇ ਪੂਰੇ ਪੰਜਾਬ 'ਚ ਜਾਂ ਪੂਰੇ ਜ਼ਿਲ੍ਹੇ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਫੂਕੇ ਜਾ ਰਹੇ ਆ, ਉੱਥੇ ਹੀ ਮੱਲਾਂ ਵਾਲਾ ਜ਼ੋਨ ਦੇ ਵੱਲੋਂ ਵੱਡਾ ਇਕੱਠ ਕਰਕੇ ਕਿਸਾਨਾਂ ਮਜ਼ਦੂਰਾਂ ਦਾ, ਅਹ ਭਗਵੰਤ ਮਾਨ ਦਾ ਤੇ ਅਮਨ ਅਰੋੜੇ ਦਾ ਜਿਹੜਾ ਉਹ ਇੱਥੇ ਪੁਤਲਾ ਫੂਕਿਆ ਗਿਆ ਵਾ। ਸਾਡੀ ਜ਼ੋਰਦਾਰ ਮੰਗ ਆ ਵੀ ਜਿਹੜੇ ਪਰਸੋਂ ਦੇ ਆਗੂ ਸਰਵਣ ਸਿੰਘ ਪੰਧੇਰ ਤੇ ਉਹਦੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ, ਉਹਦੀ ਅੱਜ ਕਮਿਟਮੈਂਟ ਕੀਤੀ, ਉਹ ਰਿਹਾ ਕੀਤੇ ਜਾਣ, ਜੇਲ੍ਹਾਂ ਚੋਂ ਬਾਹਰ ਕੀਤਾ ਜਾਵੇ। ਜਿਹੜਾ ਕੱਲ ਉੱਥੇ ਤਸ਼ੱਦਦ ਕੀਤਾ, ਇੱਕ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਉਹਦੀ ਅਸੀਂ ਭਗਵੰਤ ਮਾਨ ਸਰਕਾਰ ਦੀ, ਤੇ ਜਿਹੜੇ ਸਾਡੇ ਆਗੂ ਉੱਥੇ ਡਿਟੇਨ ਕੀਤੇ ਉਹ ਤੁਰੰਤ ਰਿਹਾ ਕੀਤੇ ਜਾਣ। ਇਹ ਮੰਗ ਨੂੰ ਲੈ ਕੇ ਜਿਹੜਾ ਅੱਜ ਦਾ ਪ੍ਰੋਟੈਸਟ ਸਾਡਾ ਉਹ ਕੀਤਾ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕੱਠੇ ਜੇ ਕਰੋ ਇਹਦੇ ਫੁੱਲ।
ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕੀਤੇ ਆਗੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਗ੍ਰਿਫਤਾਰ ਕੀਤੇ ਆਗੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲ੍ਹਾਂ 'ਚ ਬੰਦ ਕੀਤੇ ਕਿਸਾਨ ਆਗੂ ਰਿਹਾ ਕਰੋ, ਰਿਹਾ ਕਰੋ, ਲੌਂਗੋਵਾਲ ਵਿਖੇ ਲਾਠੀ ਚਾਰਜ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਪਾਰਟੀ ਦਾ ਪ੍ਰਧਾਨ ਅਮਰ ਅਰੋੜਾ ਲੌਂਗੋਵਾਲ ਸ਼ਾਂਤਮਈ ਕਿਸਾਨਾਂ ਦੇ ਉੱਤੇ ਪਰ- ਲਾਠੀ ਚਾਰਜ ਕਰਾਉਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।